ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਾਫੀ ਦਿਨ ਹੋ ਗਿਆ Baljit Manpreet Channel ਤੇ ਵੀਡੀਓ ਨਹੀਂ ਆ ਰਹੀ ਹੁਸਨ ਤੇ ਗਰੀਬੀ। ਤੁਹਾਡੇ ਕਾਫੀ ਸਾਰਿਆਂ ਦੇ ਕਮੈਂਟ ਵੀ ਆਏ ਆ ਕਿ ਵੀਡਿਉ ਕਿਉਂ ਨਹੀਂ ਆ ਰਹੀ। ਤੇ ਉਹਦਾ ਮੇਨ ਰੀਜ਼ਨ ਇੱਕ ਹੀ ਆ ਜੀ ਕਿ ਮਨਜੋਤ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਆ ਕਾਫੀ ਦਿਨਾਂ ਤੋਂ। ਉਹਨੂੰ ਇੱਕ ਤੇ ਉਹਦੇ ਟੀ ਐਲ ਸੀ ਜਿਹੜੀ ਆ ਬਹੁਤ ਇਨਫੈਕਸ਼ਨ ਜਿਹਨੂੰ ਆਂਹਦੇ ਆ, ਬਹੁਤ ਵਧੀ ਆ, ਕੋਈ ਅਠਾਰਾਂ ਹਜ਼ਾਰ ਦੇ ਕਰੀਬ, ਉੱਨੀ ਹਜ਼ਾਰ ਦੇ ਹੈਗੀ ਆ, ਤੇ ਸੈੱਲ ਵੀ ਉਹਦੇ ਜਿਹੜੇ ਡਾਊਨ ਹੋਏ ਆ, ਤੇ ਜਿਹਦੇ ਕਰਕੇ ਉਹਨੂੰ ਉੱਠਣ ਬੈਠਣ ਵਿੱਚ ਬਹੁਤ ਤਕਲੀਫ ਹੋ ਰਹੀ ਆ।
ਇਨਫੈਕਸ਼ਨ। ਹੂੰ ਟ੍ਰੀਟਮੈਂਟ ਚੱਲਣ ਡਿਆ ਵਾ ਤੇ ਪਰ ਵੀਕਨੈਸ ਹੋ ਗਈ ਹੈ, ਰੋਟੀ ਰਾਟੀ ਨਹੀਂ ਨਾ ਉਹੋ ਜਿਹੀ ਖਾਧੀ।
ਵੀਕਨੈਸ ਬਹੁਤ ਜ਼ਿਆਦੀ ਹੋਈ ਆ ਉਹਨੂੰ, ਤੇ ਸੋਸ ਅੱਜ ਬੜੀ ਪਈ ਆ ਉਹਦੇ ਮੂੰਹ ਨੂੰ, ਹੱਥਾਂ ਨੂੰ, ਪੈਰਾਂ ਨੂੰ, ਤੇ ਉਹਦੇ ਕਰਕੇ ਉਹ ਜਿਹੜਾ ਵੀਡੀਓ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਹੁਣ ਜਿਹੜੇ ਉਹਦੇ ਅਗਲੇ ਸੀਨ ਸੀਗੇ ਉਹਦੇ ਹੀ ਹੋਣੇ ਸੀ, ਤੇ ਜਿੱਦਣ ਦੇ ਸੂਰਤ ਤੋਂ ਆਏ ਆ ਉਦਣ ਦੀ ਉਹਦੀ ਤਬੀਅਤ ਜਿਹੜੀ ਖਰਾਬ ਆ, ਤੇ ਜਿਹਦੇ ਕਰਕੇ ਜਿਹੜੀ ਵੀਡੀਓ ਨਹੀਂ ਆ ਰਹੀ। ਤੇ ਸਾਰੇ ਭੈਣ ਭਰਾ ਜਿਹੜੇ ਸਾਨੂੰ ਪਿਆਰ ਕਰਦੇ ਆ, ਵੀਡੀਓਜ਼ ਦੇਖਦੇ ਆ, ਤੇ ਸਾਰੇ ਹੀ ਪਰੇਸ਼ਾਨ ਆ ਕਿ ਵੀਡੀਓ ਕਿਉਂ ਨਹੀਂ ਆ ਰਹੀ। ਮੇਨ ਕਾਰਨ ਇਹਦਾ ਇਹੀ ਆ ਜੀ,
ਟੀਮ ਦਾ ਇੱਕ ਵੀ ਮੈਂਬਰ ਬਿਮਾਰ ਹੋ ਜੇ ਫਿਰ ਵੀਡੀਓ ਦਾ ਹਨਾ, ਫਿਰ ਵੀਡੀਓ ਦਿਲ ਵੀ ਨਹੀਂ ਹੁੰਦਾ, ਚੱਲ ਵੀ ਉਧਰ ਹੋਰ ਤਰ੍ਹਾਂ ਹੁੰਦਾ ਹੀ ਵੇਖ ਕੇ ਭਾਜੀ ਵੱਲ ਵੀ।
ਕਿਉਂਕਿ ਜਦੋਂ ਜਾਈਦਾ ਇਹ ਵੀਡੀਓ ਬਣਾਉਣ ਤੇ ਭਲਵਾਨ ਹੁਣਾਂ ਦੀ ਹਾਲਤ ਜਿਹੜੀ ਸੀ ਉਹ ਬਹੁਤੀ ਨਾ ਢਿੱਲਾ ਜਿਹਾ ਸਰੀਰ ਹੋਇਆ, ਤੇ ਵਿਚਾਰਿਆਂ ਬਹਿਣਾ ਤੇ ਗੱਲ ਕਰਨੀ ਤੇ ਗੱਲ ਚੰਗੀ ਤਰੀਕੇ ਨਾਲ ਹੋਣੀ ਨਾ।
ਹਾਂ ਹਾਂ ਹੂੰ
ਗਏ ਸੀ ਇੱਕ ਦਿਨ ਵੀਡੀਓ ਬਣਾਉਣ, ਪਰ ਉਹਨਾਂ ਕੋਸ਼ਿਸ਼ ਕੀਤੀ ਕਿ ਬਣਾਉਂਦੇ ਆ, ਪਰ ਨਹੀਂ ਬਣੀ।
ਹੁਣ ਹਾਂ ਹੂੰ ਹੂੰ
ਤੇ ਕਹਿੰਦਾ ਚਲੋ ਕੋਈ ਗੱਲ ਨਹੀਂ, ਪਹਿਲਾਂ ਸਿਹਤ ਜ਼ਰੂਰੀ ਹੈ, ਵੀਡੀਓ ਦੀ ਕੋਈ ਗੱਲ ਨਹੀਂ, ਇੱਕ ਦੋ ਦਿਨ ਹਟ ਕੇ ਵੀ ਬਣ ਜਾਏਗੀ। ਤੇ ਅੱਜ ਫਿਰ ਡਿਸਾਈਡ ਕੀਤਾ ਕਿ ਅੱਜ ਵਲੌਗ ਬਣਾ ਕੇ ਦੱਸ ਦਈਏ ਭੈਣ ਭਰਾਵਾਂ ਨੂੰ ਕਿ ਆਹ ਜਿਹੜਾ ਕਾਰਨ ਆ ਕਿ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਢਿੱਲੀ ਹੋਣ ਕਰਕੇ ਜਿਹੜਾ ਵਲੌਗ ਨਹੀਂ ਪੈ ਰਿਹਾ।
ਹੂੰ ਹੂੰ ਇੱਕ ਦੋ ਦਿਨ ਦੀ ਗੱਲ ਆ, ਟ੍ਰੀਟਮੈਂਟ ਹੋਣ ਡਿਆ, ਕੋਈ ਗੱਲ ਨਹੀਂ, ਹੋ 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 ਜਾਣਾ ਹੈ ਉਹਨਾਂ ਨੇ ਠੀਕ।
ਹਾਂ, ਹੋ ਜਾਣਾ ਆ ਬਸ।
ਤੇ ਫਿਰ ਵੀਡੀਓ ਪਾਇਆ ਕਰਾਂਗੇ ਰੈਗੂਲਰ। ਤੇ ਬਿਮਾਰ ਕੋਈ ਨਾ ਕੋਈ ਵੀ ਜੀ ਹੋ ਜੇ ਬਿਮਾਰ ਤੇ ਫਿਰ ਉਹਦੇ ਤੋਂ ਬਗੈਰ, ਜਿੱਦਾਂ ਪਿਛਲੇ ਸਾਲ ਅੰਮ੍ਰਿਤ ਬਿਮਾਰ ਹੋ ਗਿਆ ਸੀ ਥੋੜਾ ਜਿਹਾ, ਤੇ ਅਹ, ਤੁਸੀਂ ਵੀ ਨਹੀਂ ਆਏ, ਮੈਂ ਵੀ ਨਹੀਂ ਵੀਡੀਓ, ਚਲ ਉਹਨੇ ਫਿਰ ਵੀ ਮਾੜਾ ਮੋਟਾ ਹਨਾ ਪਾਤਾ।
ਹਾਂਜੀ, ਤੇ ਅਸੀਂ ਵੀ ਅੱਠ ਦਸ ਦਿਨ ਨਾ ਵੀਡੀਓ ਚਾਹੀ ਨਹੀਂ।
ਤੇ ਹੁਣ ਮੇਨ ਬੰਦਾ ਵੀ ਵਿੱਚ ਬਿਮਾਰ ਆ, ਤੇ ਨਾਲੇ ਫਿਰ ਮਨਪ੍ਰੀਤ ਦਾ ਵੀ ਮਨ ਹੋਰ ਤਰ੍ਹਾਂ ਦਾ ਹੋਇਆ ਵਾ ਹਨਾ।
ਹਾਂਜੀ ਹਾਂਜੀ। ਬਾਕੀ ਵਿੱਚ ਜੇ ਨਾਲ ਹੀ ਉਹਨਾਂ ਦਾ ਬੇਟਾ ਗੁਰਵਰ ਵੀ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ,
ਹਾਂ, ਉਹ ਵੀ ਨਹੀਂ ਠੀਕ ਹੈਗਾ, ਉਹਨੂੰ ਵੀ ਨਾਲੇ ਲੂਜ਼ ਮੋਸ਼ਨ, ਨਾਲੇ ਉਲਟੀਆਂ, ਤੁਹਾਨੂੰ ਪਤਾ ਮੌਸਮ ਦੀ ਖਰਾਬੀ ਕਰਕੇ ਮੈਨੂੰ ਲੱਗਦਾ ਉਹ ਵੀ ਬਿਮਾਰ ਹੋਇਆ ਆ, ਤੇ ਉਹ ਵੀ ਠੀਕ ਨਹੀਂ, ਤੇ ਤਾਂ ਕਰਕੇ ਉਹਦੇ ਕਰਕੇ ਵੀ ਚਲੋ ਮਨਜੋਤ ਥੋੜਾ ਬਹੁਤਾ ਬਿਮਾਰ ਹੈਗਾ ਸੀ ਤੇ ਅਸੀਂ ਫਿਰ ਵੀ ਇੱਕ ਅੱਧੀ ਵੀਡੀਓ ਬਣਾ ਲਈ ਸੀ, ਪਰ ਜਦੋਂ ਬੱਚਾ ਨਾ ਠੀਕ ਹੋਵੇ ਤੁਹਾਨੂੰ ਪਤਾ ਮਾਂ ਦੇ ਦਿਲ ਤੇ ਕੀ ਬੀਤਦੀ ਆ।
ਤੇ ਮਨਪ੍ਰੀਤ ਦਾ ਜਿਹੜਾ ਮਨ ਨਹੀਂ ਹੈਗਾ, ਤੇ ਅਸੀਂ ਕਿਹਾ ਚੱਲ ਕੋਈ ਨਹੀਂ, ਤੁਸੀਂ ਆਪਣਾ ਆਪਣੇ ਬੱਚੇ ਦੀ ਕੇਅਰ ਕਰੋ, ਹਸਬੈਂਡ ਦੀ ਕੇਅਰ ਕਰੋ, ਕੋਈ ਗੱਲ ਨਹੀਂ, ਵੀਡੀਓ ਬਣਦੀਆਂ ਰਹਿਣੀਆਂ ਵਾ,
ਤੇ ਹਾਂ ਹੂੰ ਬਣਦੀਆਂ ਰਹਿਣੀਆਂ, ਇਹ ਕੰਮ ਤੇ ਚੱਲਦੇ ਰਹਿੰਦੇ ਆ।
ਇਹ ਕੰਮ ਚੱਲਦੇ ਰਹਿਣੇ ਆ।
ਹੂੰ
ਤੇ ਇਹਦੇ ਕਰਕੇ ਥੋੜ੍ਹਾ ਜਿਹਾ ਸੀਗਾ। ਤੇ ਬਾਕੀ ਥੋੜ੍ਹੀ ਜਿਹੀ ਹੁਣ ਆਵਾਜਾਈ ਵੀ ਜ਼ਿਆਦਾ ਹੋ ਗਈ ਸੀਗੀ, ਜਿਹਨੂੰ ਕਿਸੇ ਨੂੰ ਪਤਾ ਲੱਗਦਾ ਹੈ ਕਿ ਮਨਜੋਤ ਠੀਕ ਨਹੀਂ ਗਾ, ਫਿਰ ਸਾਰੇ ਭੈਣ ਭਰਾ ਪਤਾ ਲੈਣ ਆਉਂਦੇ ਆ।
ਹਾਂ ਹਾਂ
ਤੇ ਜੇ ਨਾ ਆਉਣ ਤੇ ਫਿਰ ਆਪ ਨੂੰ ਵੀ ਗੁੱਸਾ ਹੁੰਦਾ, ਲੈ ਸਾਡਾ ਬੰਦਾ ਬਿਮਾਰ, ਜਿਹੜਾ ਬੱਚਾ ਬਿਮਾਰ ਸੀ, ਕੋਈ ਪਤਾ ਲੈਣ ਨਹੀਂ ਆਇਆ।
ਹਾਂ।
ਤੇ ਤੁਸੀਂ ਵੀ ਸਾਰੇ ਸਿਆਣੇ, ਜਦੋਂ ਕੋਈ ਪਤਾ ਲੈਣ ਆਉਂਦਾ ਹੈ ਘਰ ਤੇ ਫਿਰ ਗਰਮੀ ਦਾ ਮੌਸਮ ਆ, ਫਿਰ ਚਾਹ ਪਾਣੀ ਤੇ ਲਾਜ਼ਮੀ ਪਿਉਣਾ ਹੀ ਪੈਂਦਾ ਆ,
ਨਹੀਂ, ਉਹ ਫਿਰ ਚਲੋ ਜਦੋਂ ਪ੍ਰਾਹੁਣੇ ਚਾਰ ਆਏ ਹੁਣ ਫਿਰ ਉਹਨਾਂ ਦੇ ਲਾਗੇ ਬਹਿਣਾ ਪੈਂਦਾ ਹਨਾ।
ਉਹਨਾਂ ਲਾਗੇ ਵੀ ਬਹਿਣਾ।
ਇਹ ਗੱਲ ਹੁੰਦੀ ਹੋ ਜਾਂਦੀ ਹੈ ਨਾ ਫਿਰ। ਹੁਣ ਉਸ ਦੋਵੇਂ ਜਿੱਦਾਂ ਦੋਵੇਂ ਬਿਜ਼ੀ ਹੋ ਗਏ, ਉਹ ਬਿਮਾਰ ਹੋ ਗਿਆ ਤੇ ਉਹਨੇ ਪ੍ਰਾਹੁਣਿਆਂ ਨੂੰ ਸਾਂਭਣਾ ਹੁੰਦਾ, ਨਾਲੇ ਆਪਣੇ ਨਿਆਣਾ ਸਾਂਭਣਾ ਹੁੰਦਾ।
ਹੂੰ ਹੂੰ ਇੱਕ ਮਹਾਰਾਜ ਕਿਰਪਾ ਹੋਈ ਆ, ਸੋਨੂੰ ਦੇ ਬੇਟਾ ਹੋਇਆ ਤੇ ਉਹ ਵੀ ਇੱਥੇ ਹੀ ਆ, ਤੇ ਉਹ ਬੱਚੇ ਦਾ ਵੀ ਧਿਆਨ ਰੱਖਣਾ ਹੁੰਦਾ ਆ, ਤੇ ਸਾਰੇ ਕੰਮ ਜਿੱਦਾਂ ਦੇ ਵਿੱਚ ਹੀ ਇਕੱਠੇ ਹੀ ਆ, ਤੇ ਫਿਰ ਟੈਨਸ਼ਨ ਵੀ ਹੁੰਦੀ ਆ ਕਿ ਇੰਨਾ ਕਿ ਚਲੋ ਸੋਨੂੰ ਵੀਰ ਬਹੁਤ ਹੈਲਪ ਕਰਦਾ ਨਾਲ ਮਨਪ੍ਰੀਤ ਦੇ।
ਹਾਂ ਹਾਂ, ਉਹ ਉਹਨਾਂ ਨੂੰ ਵੀ ਕਰਨਾ ਪੈਂਦਾ। ਹਾਂ, ਵਿੱਚ ਹੀ ਹਨਾ ਇੱਕ ਬੰਦੇ ਨੂੰ, ਹਾਂ। ਸੋਨੂੰ, ਹਾਂ, ਸੋਨੂੰ ਵੀਰ ਹੈਲਪ ਕਰਦਾ, ਜਿਸ ਤਰ੍ਹਾਂ ਵੀ ਮਨਪ੍ਰੀਤ ਤੋਂ ਕੱਲੀ ਨੂੰ ਵੀ ਨਹੀਂ ਜ਼ਿਆਦਾ ਕਰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਪੈਂਦੀ ਉਹਨੂੰ, ਜਿੱਦਾਂ ਉਹ ਵੀ ਨਾਲ ਕਰਾ ਕੰਮ ਕਰਾ ਦਿੰਦੇ ਵੀ ਇਹਦਾ ਬੇਟਾ ਵੀ ਬਿਮਾਰ ਆ, ਅਹ ਮਨਜੋਤ ਵੀ ਵਿਚਾਰਾ ਬਿਮਾਰ ਆ, ਤੇ ਤਾਂ ਕਰਕੇ ਫਿਰ ਮਨ- ਭਾਜੀ ਬਥੇਰਾ ਕਰਦੇ ਆ, ਪਰ ਫਿਰ ਵੀ ਬੰਦਿਆਂ ਕੋਲ ਗੱਲ ਨਹੀਂ ਬਣਦੀ ਹਨਾ।
ਹਾਂ ਹਾਂ ਮਨਪ੍ਰੀਤ ਦੀ ਤੇ ਭੂਤ ਨਹੀਂ ਭੁੱਲੀ ਤੇ ਕਦੀ ਬੇਟੇ ਨੂੰ ਦਵਾਈ ਦੇਣੀ, ਕਦੀ ਮਨਜੋਤ ਨੂੰ ਦੇਣੀ, ਹਰ ਦੋ ਢਾਈ ਘੰਟੇ ਬਾਅਦ ਦਵਾਈ ਦਾ ਟਾਈਮ ਆ, ਕਦੀ ਬੱਚੇ ਨੂੰ ਦਵਾਈ ਦੇ, ਕਦੀ ਉਹਨੂੰ, ਤੇ ਫਿਰ ਕੰਮ ਵੀ ਘਰ ਦਾ ਸਾਰਾ ਕਰਨਾ ਆ।
ਹਾਂ। ਹੂੰ। ਨਾਲੇ ਗੁਰਵਰ ਨਾ ਜਿੱਦਾਂ ਬਿਮਾਰ ਰਹਿਣ ਕਰਕੇ ਨਾ ਉਹ ਆਪਣੀ ਮੰਮੀ ਦੇ ਨਾਲ ਨਾਲ।
ਉਹ ਚਿੜਚਿੜਾ ਜਿਹਾ ਪੰਜ ਦਾ ਬੱਚੇ ਨੂੰ ਹੋ ਜਾਂਦਾ ਨਾ, ਉਹ ਬਸ ਮਨਪ੍ਰੀਤ ਦਾ ਖਹਿੜਾ ਨਹੀਂ ਛੱਡਦਾ।
ਹਾਂ, ਛੱਡਦਾ, ਹਾਂ।
ਨਹੀਂ ਤਾਂ ਅੱਗੇ ਵੀਡੀਓ ਬਣਾਈ ਦੀ ਤੇ ਉਹ ਕਦੀ ਵਿਚਾਰਾ ਧਿਆਨ ਹੀ ਨਹੀਂ ਕਰਦਾ ਹੁੰਦਾ, ਜਿੰਨੇ ਚੁੱਕੇ ਚੁੱਕਣਾ ਉਹਨੂੰ ਉਹਦੇ ਨਾਲ ਹੀ ਉਹਨੇ ਗੱਲੀ ਲੱਗੀ ਜਾਣਾ, ਆਰੇ ਲੱਗਣਾ, ਖੇਡਦੇ ਰਹਿਣਾ।
ਚੱਲ ਜਾਣਾ, ਹਾਂ। ਹਾਂ।
ਤੇ ਇਸ ਕਰਕੇ ਥੋੜ੍ਹਾ ਜਿਹਾ ਸਾਰਿਆਂ ਨੂੰ
ਮਾਂ ਦਾ ਨਾਲੇ ਬੱਚੇ ਜ਼ਿਆਦਾ ਖਹਿੜਾ ਕਰਦੇ ਆ।
ਹੂੰ ਹੂੰ
ਨਾਲੇ ਉਹ ਠੀਕ ਵੀ ਨਹੀਂ, ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਮਾੜਾ ਜਿਹਾ ਬੜਾ ਹੋਇਆ ਰੋਟੀ ਪਾਣੀ।
ਇੱਕ ਹੈ ਕਮਜ਼ੋਰ ਵਾ ਨਾ।
ਹਾਂ, ਤੇ ਇਸ ਕਰਕੇ ਵੀਡੀਓ ਨਹੀਂ ਆਉਂਦੀਆਂ। ਕੋਈ ਗੱਲ ਨਹੀਂ, ਦੋ ਚੌਹਾਂ ਦਿਨਾਂ ਤੱਕ ਵੀਡੀਓ ਆਉਣਗੀਆਂ ਰੈਗੂਲਰ, ਥੋੜੇ ਜਿਹੇ ਠੀਕ ਹੋ ਜਾਣ ਮੈਂਬਰ।
ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਵੀ ਨਿੱਕਾ ਜਿਹਾ ਠੀਕ ਹੋ ਜੇ ਹਨਾ ਉਹ ਵੀ।
ਆਹੋ, ਠੀਕ ਹੋ ਜੇ ਤੇ ਫਿਰ ਚਲੋ ਜੀ ਵੀਡੀਓ ਲਗਾਤਾਰ ਹੀ ਆਉਣਗੀਆਂ ਜਿੱਦਾਂ ਅੱਗੇ ਪਹਿਲਾਂ ਚੱਲਦੀਆਂ ਸੀ।
ਹਾਂ ਹਾਂ, ਆਉਣਗੀਆਂ। ਹਾਂ, ਮਹਾਰਾਜ ਪਰਮਾਤਮਾ ਕਰੇ ਛੇਤੀ ਤੋਂ ਛੇਤੀ ਆਰਾਮ ਆ ਜੇ ਉਹਨਾਂ ਨੂੰ।
ਤੇ ਹੁਣ ਹਾਂਜੀ, ਤੇ ਅਸੀਂ ਵੀ ਹੁਣ ਚੱਲੇ ਹਾਂ ਮਨਪ੍ਰੀਤ ਦੇ ਘਰ ਪਤਾ ਲੈਣ।
ਹਾਂ, ਗੁਰਵਰ ਤੇ ਭਾਵੇਂ ਥੋੜਾ ਜਿਹਾ ਠੀਕ ਹੀ ਹੋਵੇ, ਅਹ ਜਿਹੜਾ ਆਪਣਾ ਮਨਜੋਤ ਇਹ ਥੋੜਾ ਜਿਹਾ।
ਤੇ ਇਹਦਾ ਜ਼ਿਆਦਾ ਸੀਗਾ ਕਿ ਤੁਹਾਨੂੰ ਪਤਾ ਇਨਫੈਕਸ਼ਨ ਜੋ ਵਧੀ ਹੋਵੇ ਨਾ, ਕੰਮ ਕਰਨ ਨੂੰ ਦਿਲ ਕੋਈ ਨਹੀਂ ਕਰਦਾ, ਫਿਰ ਉੱਠਿਆ ਨਹੀਂ ਜਾਂਦਾ, ਕਮਜ਼ੋਰੀ ਬੜੀ ਹੋ ਗਈ।
ਹਾਂ, ਜ਼ਿਆਦਾ। ਹਾਂ, ਨਹੀਂ ਉੱਠਿਆ ਨਹੀਂ ਜਾਂਦਾ। ਹਾਂ।
ਫੋਨ 'ਤੇ ਰੋਜ਼ ਗੱਲ ਹੁੰਦੀ ਆ, ਤੇ ਅੱਜ ਵੀ ਸਵੇਰੇ ਗੱਲ ਹੋਈ ਤੇ ਉਹ ਆਖਣ ਦੇ ਕਿ ਤੁਸੀਂ ਕਰਨਾ ਸੀਨ ਤੇ ਆ ਜਾਓ।
ਹੂੰ।
ਮੈਂ ਜੇ ਤੂੰ ਠੀਕ ਆ ਦੱਸਾਂ ਤਾਂ ਨਹੀਂ, ਹਜੇ ਠੀਕ ਨਹੀਂ, ਉਹੋ ਜਿਹੀ ਗੱਲ ਨਹੀਂ ਬਣਦੀ, ਉੱਠਿਆ ਨਹੀਂ ਜਾਂਦਾ। ਮੈਂ ਨਹੀਂ ਉੱਠਿਆ ਜਾਂਦਾ, ਕੋਈ ਗੱਲ ਨਹੀਂ, ਤੇ ਆਪਾਂ ਕੋਈ ਨਹੀਂ।
ਹਾਂ, ਅੰਦਰੋਂ ਜਿੱਦਾਂ ਸਰੀਰ ਨਾ ਹਿੰਮਤ, ਹਾਂ, ਹਿੰਮਤ ਨਹੀਂ ਮਾਰਨ ਡਿਆ।
ਵੇਖਣ ਨੂੰ ਸਰੀਰ ਤਗੜਾ ਆ ਉਹਦਾ, ਪਰ ਉਹ ਜਿੱਦਾਂ ਬੰਦਾ ਅੰਦਰੋਂ ਵੀਕਨੈਸ ਵੀ ਹੋ ਗਈ ਆ, ਤੇ ਵੇਖਣ ਨੂੰ ਕਹਿਣਾ ਯਾਰ ਇੱਡਾ ਤਗੜਾ ਸਰੀਰ ਆ, ਇਹਨੂੰ ਇੰਨੀ ਕੁ ਬਿਮਾਰੀ ਦੀ ਕੀ ਗੱਲ ਆ।
ਨਹੀਂ, ਉਦੋਂ ਦਾ ਕੁਝ ਖਾਧਾ ਪੀਤਾ ਨਹੀਂ ਨਾ ਜਾਂਦਾ, ਖਿਚੜੀ ਦੇ ਸਿਰ ਤੇ ਹੀ।
ਰੋਟੀ ਵੀ ਨਹੀਂ ਨਾ ਖਾਂਦਾ, ਖਿਚੜੀ ਦੇ ਸਿਰ ਤੇ ਹੀ ਆ, ਖਿਚੜੀ ਦੇ ਦਿੱਤੀ ਜਾਂ ਚੌਲ ਦੇ ਦਿੱਤੇ, ਬਸ ਹੋਰ ਕੁਝ ਵੀ ਨਹੀਂ ਖਾਣਾ ਇਹਨੂੰ।
ਹਾਂ।
ਤੇ ਚਲੋ ਠੀਕ ਆ ਜੀ, ਤੇ ਇੱਕ ਦੋ ਦਿਨ ਤੱਕ ਕੋਸ਼ਿਸ਼ ਕਰਨਗੇ ਮਹਾਰਾਜ ਕਿਰਪਾ ਕਰੇ ਠੀਕ ਹੋ ਜੇ, ਤੇ ਵੀਡੀਓ ਜਿੱਦਾਂ ਰੈਗੂਲਰ ਪੈਂਦੀਆਂ ਸੀ ਉੱਦਾਂ ਹੀ ਪੈਂਦੀਆਂ ਰਹਿਣਗੀਆਂ ਜੀ।
ਹੋ ਜੇ, ਹਾਂ।
ਤੇ ਸਾਰੇ ਜਾਣੇ ਕਰਿਓ ਅਰਦਾਸ ਕਿ ਮਨ ਮੰਨਾ ਜਿਹੜਾ ਭਲਵਾਨ ਛੇਤੀ ਤੋਂ ਛੇਤੀ ਠੀਕ ਹੋਵੇ, ਤੇ ਆਪਾਂ ਜਿਹੜੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈਏ ਜੀ।
ਹੂੰ
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ।
ਹੂੰ ਹੂੰ।
ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।